ਇਹ ਐਸੀ ਫਿਰਕੀ ਘੁਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ। ਜਦੋਂ ਇਹ ਜੰਮਿਆ ਨਹੀਂ, ਉਦੋਂ ਹਿੰਦੁਸਤਾਨ ਹੈ ਨਹੀਂ। ਹੁਣ ਇਹ ਨਵਾਂ ਆਇਆ, ਹਿੰਦੁਸਤਾਨ ਇਹ ਤੋਂ ਬਿਨਾਂ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਸਕਦਾ। ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜ੍ਹੇ ਚਿਰ, ਉਸ ਤੋਂ ਬਾਅਦ ਪੰਜਾਬ ਮਰ ਜਾਊਗਾ। ਯਾਰ, ਸਾਰੇ ਜਿਸ ਤਰ੍ਹਾਂ ਹੁਣ ਸਰਕਾਰ ਆ, ਕੋਈ MLA ਬੋਲਦਾ ਸਰਕਾਰ ਦੇ ਉਲਟ? ਸੜੇ ਬੋਲਦੇ ਆ। ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ? ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ। ਇਹ ਫਿਰ ਚੰਗੇ ਆ, ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾ ਹੀ ਸਕਦਾ, ਤੇ ਜਦੋਂ ਉੱਤੇ ਕੋਈ ਸੁਣੂਗਾ ਤੇ ਅਸੀਂ ਤਾਂ ਹੀ ਕੰਮ ਕਰਾ ਸਕਦੇ ਆ ਨਾ। ਇਸ ਬੰਦੇ ਨੂੰ ਮਗਰੋਂ ਲਾਹਿਆ ਜਾਵੇ, ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ 'ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਫਿਰੇ ਆਪ, ਤੇ ਫਿਰ ਇਹ ਬਚ ਸਕਦਾ ਪੰਜਾਬ। ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲੋਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗਰੀ ਦੀ ਸਫਾਈ ਕਰਾਓ, ਜੇ ਜਿੱਥੇ ਜ਼ਮੀਨ ਨਹੀਂ ਹੈਗੀ ਆਪਣੀ ਉੱਥੇ ਜ਼ਮੀਨ ਅਕਵਾਇਰ ਕਰੋ। ਇਹ ਮੈਂ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਸੀ। ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ, ਲੋਕਾਂ ਨੂੰ ਪਰਮਿਸ਼ਨ ਦੇ ਦਿਓ, ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਦੀ ਲੰਘੀ ਏ, ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣ, ਸਾਫ਼ ਹੋ ਜੇ। ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ, ਪਰ ਕ੍ਰਿਸ਼ਨ ਕੁਮਾਰ ਨੇ ਕਿਸੇ ਨੂੰ ਕਿਸੇ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ। ਉਹ ਨਾ ਤੇ ਕਿਸੇ ਨੂੰ, ਮੈਂ ਹੀ 10 ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨ ਦੇ ਦੇ। करता हूँ जी, मैं बात करता हूँ। ਪਤਾ ਨਹੀਂ ਉਹਨੇ ਕਿਹਦੇ ਨਾਲ ਬਾਤ ਕਰਨੀ ਹੈ, ਸੈਕਟਰੀ ਆਪ ਆ ਉਹ। ਉਹ ਬਾਤ ਕਰਨ ਕਰਨ ਚ ਹੀ ਉਹਨੇ 2 ਸਾਲ ਲੰਘਾ ਦਿੱਤੇ ਤੇ ਸਾਨੂੰ ਅੱਜ ਖਮਿਆਜਾ ਅੰਮ੍ਰਿਤਸਰ ਵਾਲਿਆਂ ਨੂੰ ਵੀ ਭੁਗਤਣਾ ਪਿਆ। ਉੱਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ, ਨਾ ਦਰਿਆ ਸਾਫ਼ ਕਰਨ ਦਿੱਤੇ ਆ। ਉਹਦਾ ਖਮਿਆਜਾ ਅੱਜ ਭੁਗਤਿਆ। ਜਦੋਂ 3.5 ਲੱਖ ਕਿਊਸਕ ਉੱਥੇ ਰਹਿ ਸਕਦਾ, ਬੰਨ੍ਹ ਉਨੀ ਕੰਪੈਸਿਟੀ ਦੇ ਆ, ਉਹਦੇ 'ਚ 14 ਲੱਖ ਕਿਊਸਕ ਜਦੋਂ ਹੋਇਆ ਪਾਣੀ, ਉਦੋਂ ਪਰਮਿਸ਼ਨ ਦਿੱਤੀ ਖੋਲ੍ਹਣ ਦੀ। ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ, ਉਹ ਅੱਧਾ ਖਾਲੀ ਜਾ ਰਿਹਾ।
ਪਰ ਪਠਾਨ ਮਾਜਰਾ
ਪਾਕਿਸਤਾਨ ਨੂੰ ਵੀ ਜਾਣਾ, ਅੱਧਾ ਜਾ ਰਿਹਾ ਖਾਲੀ। ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ MLA ਕੋਈ ਤੁਹਾਨੂੰ ਰਿਪੋਰਟ ਦਿੰਦੇ ਆ, ਇਹ ਡੀਸੀਆਂ ਦੇ ਜਾਂ ਦੂਜਿਆਂ ਅਫਸਰਾਂ ਦੇ ਨਾ ਆਖੇ ਲੱਗਣ, ਜੋ MLA report ਦਿੰਦਾ ਉਹਦੇ ਹਿਸਾਬ ਨਾਲ ਜੇ ਚੱਲਾਂਗੇ ਆਪਾਂ, ਕਿਉਂ ਅਸੀਂ ਪਬਲਿਕ ਦੇ ਵਿੱਚ ਰਹਿੰਦੇ ਆ। DC ਹੋਇਆ, SDM ਹੋਇਆ, ਦੂਜਾ ਜਿੰਨੇ ਵੀ ਮਹਿਕਮੇ ਆ, ਇਹਨਾਂ ਨੇ ਤੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ, ਉੱਤੋਂ ਇਹਨਾਂ ਨੇ ਤਾਂ ਆਪਣਾ ਪੱਲਾ ਝਾੜਨਾ ਹੁੰਦਾ, ਇਹ ਆਪਣੀ ਗੱਲ ਕਰਕੇ ਇਹਨਾਂ ਨੇ ਨਿਕਲ ਜਾਣਾ।
MLA ਸਾਹਿਬ, ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ?
ਯਾਰ, ਮੇਰੇ ਨਾਲ ਨਹੀਂ, ਆਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ, ਇਹ ਇਕੱਲਾ ਹੀ ਇਹੋ ਜਿਹਾ, ਬਾਕੀ ਸਾਰੇ ਅਫਸਰ ਚੰਗੇ ਆ।
ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਤਰੀਕੇ?
ਯਾਰ, ਮੈਂ ਨਾ, ਮੈਂ MLA, ਮੇਰੇ ਤੋਂ ਬਾਅਦ ਹੋਰ ਕਿਹਨੇ ਪਹੁੰਚਾ ਦੇਣੀ ਉੱਤੇ? ਮੈਂ ਆਪ ਖੁਦ ਜਾਂਦਾ ਰਿਹਾ ਲੈ ਕੇ, ਸਾਡੇ ਚਿੱਠੀਆਂ ਦਿੱਤੀਆਂ, ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ, ਉੱਥੇ ਕੁਐਸਚਨ ਚੁੱਕੇ ਗਏ ਆ। ਇਹ ਐਸੀ ਫਿਰਕੀ ਘੁਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ। ਜਦੋਂ ਇਹ ਜੰਮਿਆ ਨਹੀਂ, ਉਦੋਂ ਹਿੰਦੁਸਤਾਨ ਹੈ ਨਹੀਂ। ਹੁਣ ਇਹ ਨਵਾਂ ਆਇਆ, ਹਿੰਦੁਸਤਾਨ ਇਹ ਤੋਂ ਬਿਨਾਂ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਸਕਦਾ। ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜ੍ਹੇ ਚਿਰ, ਉਸ ਤੋਂ ਬਾਅਦ ਪੰਜਾਬ ਮਰ ਜਾਊਗਾ।
MLA ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ, ਕਿਹਦੇ ਵੱਲੋਂ ਤੁਹਾਨੂੰ ਵੀਡੀਓ?
ਯਾਰ, ਸਾਰੇ ਜਿਸ ਤਰ੍ਹਾਂ ਹੁਣ ਸਰਕਾਰ ਆ, ਕੋਈ MLA ਬੋਲਦਾ ਸਰਕਾਰ ਦੇ ਉਲਟ? ਸੜੇ ਬੋਲਦੇ ਆ। ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ?
ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ। ਇਹ ਫਿਰ ਚੰਗੇ ਆ, ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾ ਹੀ ਸਕਦਾ, ਤੇ ਜਦੋਂ ਉੱਤੇ ਕੋਈ ਸੁਣੂਗਾ ਤੇ ਅਸੀਂ ਤਾਂ ਹੀ ਕੰਮ ਕਰਾ ਸਕਦੇ ਆ ਨਾ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ, ਹਲਕਾ ਬਚਾਓ। ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ, ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ, ਤੇ ਜੋ ਉੱਤੇ ਕੋਈ ਸੁਣੂ ਨਾ ਤੇ ਮੈਂ ਕੀ ਕਰ ਸਕਦਾ।
ਸਰ, ਅਫਸਰਸ਼ਾਹੀ ਭਾਰੂ ਹੈਗੀ?
ਅਫਸਰਸ਼ਾਹੀ ਨਹੀਂ, ਕ੍ਰਿਸ਼ਨ ਕੁਮਾਰੀ ਭਾਰੂ ਆ ਸਾਰਿਆਂ ਦੇ, ਹੋਰ ਕੋਈ ਅਫਸਰ ਦੀ ਲੋੜ ਨਹੀਂ।
MLA ਸਾਹਿਬ, ਹੁਣ ਲੱਗਦਾ ਸਮਾਂ ਹੱਥੋਂ ਨਿਕਲ ਚੁੱਕਾ, ਅੱਗੋਂ ਵਾਸਤੇ ਦੀ ਕਿਵੇਂ ਦੀ ਤਿਆਰੀ ਹੈ?
ਯਾਰ ਅੱਗੋਂ ਜੇ ਤੇ ਇਹ ਮਗਰੋਂ ਲਹਿ ਜਾਊਗਾ ਤੇ ਸਾਰੀਆਂ ਸਫਾਈਆਂ ਹੋ ਜਾਣਗੀਆਂ, ਸਾਰੇ ਸੈਕਟਰੀ, ਸਾਰੇ ਐਕਸੀਅਨ, ਸਾਰੇ SDO, ਸਾਰੇ ਕੰਮ ਕਰਨ ਨੂੰ ਤਿਆਰ ਆ।
ਸਰ,
ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਾਨੂੰ ਟੰਗ ਦੇਣਾ।
ਤੁਹਾਡੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਮਸਲੇ ਦਾ ਹੱਲ ਹੋ ਸਕਦਾ?
ਇਸ ਬੰਦੇ ਨੂੰ ਮਗਰੋਂ ਲਾਹਿਆ ਜਾਵੇ, ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ 'ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਫਿਰੇ ਆਪ, ਤੇ ਫੇਰ ਇਹ ਬਚ ਸਕਦਾ ਪੰਜਾਬ।
ਸਰ, ਘੱਗਰ ਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਕੀ ਸੋਚ?
ਘੱਗਰ ਘੱਟ, ਘੱਗਰ ਤੋਂ ਵੱਧ ਇਹ ਪਬਲਿਕ ਦੀ ਪੈਲੀ ਆਪਣੀ। ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈਲੀਆਂ ਉੱਚੀਆਂ ਕਰ ਲੈਣ, ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣ, ਤੇ ਸਾਰਾ ਪੰਜਾਬ ਬਚ ਸਕਦਾ। ਹਰ ਇੱਕ ਥਾਂ ਜਿੰਨੇ ਵੀ ਦਰਿਆ ਆ, ਜਿੰਨੇ ਵੀ ਮਾਰਕੰਡੇ ਆ, ਜਿੰਨੀਆਂ ਟਾਂਗਰੀਆਂ, ਜਿੰਨੇ ਆ ਖੋਲੀਆਂ ਆ, ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਵੀ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲਓ, ਤੇ ਬਚ ਸਕਦਾ, ਨਹੀਂ ਤੇ ਪਾਣੀ ਇਸ ਤਰ੍ਹਾਂ ਹੀ ਜਾਊਗਾ।
ਵਲ ਨਿਕਲ ਜਾਣਾ ਦਾ।
MLA ਸਾਹਿਬ, 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਹੰਢਾਇਆ ਜਿਹੜੇ ਇੱਥੇ ਬੈਠੇ ਨੇ।
ਇਹ ਤੋਂ ਜ਼ਿਆਦਾ ਸਾਡੇ 7-8 ਬੰਦੇ ਮਰੇ ਇੱਥੇ, ਬੁੱਧ ਮੁਰ ਦੇ ਦੋ ਮਰੇ ਆ, ਕਈਆਂ ਪਿੰਡਾਂ ਰੁੜ ਕੇ ਮਰ ਗਏ ਆ। ਜਿਸ ਤਰ੍ਹਾਂ ਆਪਾਂ ਖੜੇ ਆ, ਇਸ ਤਰ੍ਹਾਂ ਖੜਾ ਕੋਈ ਢਿੱਗ ਥੱਲੇ ਲੰਘ ਗਈ, ਵਿਚਾਰਾ ਵਿੱਚੇ ਰੁੜ ਗਿਆ। ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ? ਜਾਨ ਕਿਸੇ ਦੀ ਜਾਨ ਗਈ ਵਾਪਸ ਲਿਆ ਸਕਦੇ ਹਾਂ? ਮੁਆਵਜ਼ੇ ਨਾਲ ਕਿ ਢਿੱਡ ਭਰ ਸਕਦਾ? ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣੇ ਆ, ਆੜੀਆਂ ਫਸਲਾਂ ਡੁੱਬ ਗਈਆਂ ਆ, ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ?
MLA ਸਾਹਿਬ,
ਮੁਆਵਜ਼ਾ ਇੱਕ ਵੱਖਰੀ ਚੀਜ਼, ਇੱਕ ਫੀਲਿੰਗ। ਜਦੋਂ ਬੰਦਾ ਫਸਲ ਪਾਲਦਾ ਆ, ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ। ਜਦੋਂ ਫੀਲਿੰਗ ਉਹਦੀ ਮਰ ਜਾਂਦੀ, ਫਸਲ ਮਰ ਜਾਂਦੀ ਆ, ਉਹਨੂੰ ਭਾਵੇਂ ਤੁਸੀਂ ਲੱਖ ਰੁਪਈਆ ਕਿੱਲਾ ਦੇ ਦਿਓ ਤਾਂ ਵੀ ਨਹੀਂ ਬਣ ਸਕਦੀ ਗੱਲ।
ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਹੈ ਇਸ ਮਾਮਲੇ ਤੇ?
ਇਹਦੇ ਚੋਂ ਚਾਹੇ 30,000 ਦਾ ਝੋਨਾ ਨਿਕਲੇ ਜੱਟ ਦਾ, ਜ਼ਿਮੀਂਦਾਰ ਦਾ, ਕਿਸੇ ਦਾ ਵੀ, ਉਹ ਉਹਦੇ ਤੇ ਖੁਸ਼ ਆ, ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ, ਉਹ ਕੰਮ ਕਰਵਾ ਕੇ ਖੁਸ਼ ਆ ਲੋਕ।
ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਕ੍ਰਿਸ਼ਨ ਜੀ ਬਾਰੇ, ਉਹਨਾਂ ਨਾਲ ਸਿੱਧੀ ਟੱਕਰ ਕੀਤੀ ਹੈ?
ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ, ਆਂਦੇ ਇਹਦਾ ਕਰਦੇ ਆ ਕੁਛ, ਕੀਤਾ ਕੁਛ ਨਹੀਂ। ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ, ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣ ਜੋ ਕਰਨਾ।